ਪੰਜਾਬ ਦੇ ਵਿੱਚ ਲਗਾਤਾਰ ਗੈਂਗਵਾਰ ਦੇ ਵੱਲੋਂ ਪੰਜਾਬ ਪੁਲਿਸ ਵੱਲੋਂ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਜਲੰਧਰ ਦੇ ਵਿੱਚ ਵੱਡਾ ਕਿਹੜਾ ਗੈਂਗ ਕਿਹੜਾ ਕਿਹਨਾਂ ਨੇ ਵਾਰਦਾਤ ਕਰਨੀ ਸੀ, ਉਸ ਦੇ ਸਬੰਧ ਵਿੱਚ ਜਲੰਧਰ ਪੁਲਿਸ ਵੱਲੋਂ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸਾਡੇ ਨਾਲ ਪੁਲਿਸ ਕਮਿਸ਼ਨਰ ਸਰ, ਵੱਡੀ ਵਾਰਦਾਤ ਕਰਨ ਤੋਂ ਕਿਹੜਾ ਤੁਹਾਡੇ ਵੱਲੋਂ ਰੋਕਿਆ ਗਿਆ?
ਚਾਰ ਵਿਅਕਤੀ ਗ੍ਰਿਫਤਾਰ ਹੋਏ ਜੀ। ਇਹ ਗੌਂਡਰ ਤੇ ਪ੍ਰੇਮ ਲਾਹੌਰੀਆ ਦੇ ਨਾਲ ਐਸੋਸੀਏਟਡ ਰਹੇ ਇਨ ਪਾਸਟ ਤੇ ਚਾਰ ਜਿਹੜੇ ਵਿਅਕਤੀ ਹੈ, ਇਹਨਾਂ ਤੇ ਕੁੱਲ ਮਿਲਾ ਕੇ ਹੀਨੀਅਸ ਕ੍ਰਾਈਮਸ ਦੇ 34 ਮੁਕੱਦਮੇ ਦਰਜ ਹੈ: murder, attempt to murder, highway robbery, armed dacoity, extortion। ਤੇ ਆਏ ਦਿਨ ਸ਼ਹਿਰ 'ਚ ਕੋਈ ਨਾ ਕੋਈ ਇਹ ਵਾਰਦਾਤ ਕਰਦੇ ਸੀਗੇ। ਕੋਈ ਠੇਕਾ ਲੁੱਟ ਲਿਆ, ਇਲੀਗਲ ਪਾਰਕਿੰਗ ਹੋ ਗਈ ਤੇ ਕਿਸੇ ਨੂੰ ਮਾਰ ਕੁਟਾਈ ਕਰਤੀ। ਤੇ ਆਪਾਂ ਫੋਲੋ ਕਰ ਰਹੇ ਸੀਗੇ, ਸੀਆਈਏ ਦੀ ਟੀਮ ਫੋਲੋ ਕਰ ਰਹੀ ਸੀਗੀ ਤੇ ਦੋ ਤਿੰਨ ਵਾਰ ਟਰੈਪ ਵੀ ਲੱਗਿਆ ਸੀਗਾ, ਸਲਿੱਪ ਹੋ ਗਏ। ਪਰਸੋਂ ਰਾਤ ਨੂੰ ਇਹ ਫੜੇ ਗਏ ਜੀ। ਕ੍ਰਾਸ ਫਾਇਰਿੰਗ ਹੋਈ ਹੈ ਤੇ 6 ਵੈਪਨਸ ਮਿਲੇ ਇਹਨਾਂ ਤੇ ਪੋਜ਼ੈਸ਼ਨ 'ਚ। ਯੂਪੀ ਤੇ ਐਮਪੀ ਤੋਂ ਸੋਰਸ ਜਿਹੜਾ ਹੈ, ਯੂਪੀ ਤੇ ਐਮਪੀ ਹੈ। ਕੁਝ ਵੈਪਨਸ ਇਦਾਂ ਦੇ ਵੀ ਜਿਹੜੇ ਚਲੇ ਹੋਏ ਹੈ। ਤੇ ਇੰਪੋਰਟੈਂਟ ਗੱਲ ਇਹ ਹੈ ਕਿ ਟਾਰਗੇਟ ਸੀਗਾ, ਇਹਨਾਂ ਨੇ ਦੋ ਲੋਕਾਂ ਨੂੰ ਐਲੀਮੀਨੇਟ ਕਰਨਾ ਸੀਗਾ ਦੁਆਬੇ ਦੇ, ਤੇ ਉਹ ਪ੍ਰੀਵੈਂਟ ਹੋਇਆ ਹੈ ਇਹਨਾਂ ਦੀ ਅਰੈਸਟ ਤੋਂ।
ਸਰ, ਕਿਹੜੇ ਕਰ ਰਹੇ ਆ ਸਾਜਨ ਦੇ ਘਰ, ਸਾਜਨ ਦਾ ਕੀ ਰੋਲ ਸੀ ਇਹਨਾਂ ਦਾ?
ਉਹਨਾਂ ਦਾ ਯਾਰ ਦੋਸਤ ਸੀਗਾ ਜੀ, ਉਹ ਵੀ ਡੂਬੀਅਸ ਕੈਰੈਕਟਰ, ਪਰਚੇ ਉਹਦੇ ਤੇ ਵੀ ਦਰਜ ਹੈ ਕਾਫੀ।
ਇਹ ਦੱਸਿਆ ਪਿਛਲੇ ਜੋ ਕਿ ਮਹੀਨੇ ਪਹਿਲੇ ਫਗਵਾੜੇ ਦੇ ਵਿੱਚ ਇੱਕ ਐਸਆਈ ਦਾ ਕਤਲ ਹੋਇਆ ਸੀ, ਉਹਦੇ ਸੰਬੰਧ ਵਿੱਚ ਵੀ ਇਹਨਾਂ ਦਾ ਇਨਵੋਲਵ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ।
ਜੀ, ਤੇ ਇਹਨਾਂ ਨੇ ਵੱਡੀ ਫਿਰੌਤੀ ਕਿਹੜੀ ਮੰਗਣੀ ਜਾਂ ਵੱਡੀ ਵਾਰਦਾਤ?
ਇਹ ਕਰ ਰਹੇ ਸੀਗੇ, ਜਿਵੇਂ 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 ਇਨਵੈਸਟੀਗੇਸ਼ਨ ਚੱਲੇਗੀ, ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਚਾਰ ਲੋਕ ਸੀ, ਇਹਨਾਂ ਦੇ ਨਾਲ ਹੋਰ ਵੀ ਲੋਕ ਸੀ?
ਫਿਲਹਾਲ ਚਾਰ ਲੋਕ ਸੀਗੇ ਉਸ ਦਿਨ ਸ਼ਾਮ ਨੂੰ।
ਜੀ, ਦੇਖਿਆ ਸੀ ਗੱਲਬਾਤ ਕੀਤੀ ਗਈ ਹੈ ਪੁਲਿਸ ਕਮਿਸ਼ਨਰ ਦੇ ਨਾਲ, ਉਹਨਾਂ ਨੇ ਦੱਸਿਆ ਜੋ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਵੱਡੀ ਵਾਰਦਾਤ ਕਰਨੀ ਸੀ ਉਸ ਨੂੰ ਠੱਲ ਪਾਉਣ ਲਈ ਜੋ ਜਲੰਧਰ ਪੁਲਿਸ ਵੱਲੋਂ ਇਸ ਦੀ ਆਮਨੇ ਸਾਹਮਣੇ ਫਾਇਰਿੰਗ ਵੀ ਹੁੰਦੀ ਹੈ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।